ਪਰ ਇਹ ਜਿਹੜਾ ਮਰਵਾ ਇਹੋ ਜਿਹਾ ਵੀ ਐਸਐਸਓ ਦੇ ਕਾਰਵਾਈ ਹੋਈ ਜੀ ਆ ਕਿਹੜਾ ਥਾਣਾ ਸੀ ਇਹ ਲੋਕੋ ਦੇ ਤੇ ਕੀ ਹੋਇਆ ਕੀ ਤੁਹਾਡਾ ਕੀ ਇਹਨੇ ਪੈਸੇ ਲਿਖੇ ਰਹੇ ਹਮ ਡਰੈਕਟਮ ਖਾਇਆ ਵਾ ਸਾਡੇ ਬੰਦਿਆਂ ਨੂੰ ਰਹਾਸਮੈਂਟ ਕੀਤਾ ਨੇ 5 ਵਜੇ ਨੇ ਪੈਸੇ ਦੇ ਆ ਤੇ ਰਾਤ 10 ਵਜੇ ਨੇ ਬੰਦੇ ਛੱਡਿਆ ਤੇ ਬਾਅਦ ਸ਼ੇਰ ਨੇ ਹੰਨ ਡਰੈਕਟਮ ਖਾਇਆ ਰੰਦਾ ਮੈਂ ਪਰਚਾ ਦੇ ਦੂੰ ਮੈਂ ਉਹ ਕਰ ਦੂੰ ਮੈਂ ਜੇ ਕਰ ਦੂੰਗਾ ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 8616 ਕੀ ਮਸਲਾ ਜਿਹੜਾ ਤੁਸੀਂ ਅੱਜ ਰਿਪੋਰਟ ਕਰਨ ਨੂੰ ਕਰਦੇ ਹੋ ਭਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੈਂ ਹੋਰ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਤੇ ਦੋ ਮਿੱਤਰ ਖੜੇ ਆ ਤੇ ਉਹਨਾਂ ਦੇ ਘਰੇ ਗੱਡੀ ਰੇ ਉਹਨਾਂ ਗਿਆ ਵੀ ਤੇਰੇ ਦੋਸਤ ਇਸ ਤਰ੍ਹਾਂ ਖੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਰਿਹਾ ਐਸ ਐਚਓ ਤੇ ਜਾਨੀ ਉਹ ਸਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੱਡਦਾ ਘੜੀ ਨੂੰ ਛੱਡਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਤੇ ਚਲੇ ਜਾਂਦੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸਐਚਓ ਸਾਹਿਬ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਨੂੰ ਐਸਐਚਓ ਸਾਹਿਬ ਬਲਕਾਰ ਸਿੰਘ ਅੱਛਾ ਇਹ ਲੋਕ ਹੋ ਗਿਆ ਨੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਭਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਉਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਿਹਾ ਕਾਕਾ ਜੀ ਤੂੰ ਬਾਹਰੋਂ ਆਇਆ ਏ ਸਾਡੇ ਨੇ ਕੀ ਦਾ ਉਹ ਭਾਜੀ ਕੋਈ ਪਰਚਾ ਆਇਆ ਵਾ ਦੋ ਪਾਰਟੀਆਂ ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹਿਲੇ ਲੇ ਕੇ ਕ੍ਰੋਸ ਬੰਦਿਆਂ ਸਾਡੇ ਦੇ ਪਰਚਾ ਕੀਤਾ ਵਾ ਕ੍ਰੋਸ ਇਹਨੇ ਪਰਚਾ ਸਾਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋਹ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਦੇ ਨਹੀਂ ਵੀ ਜਦੋਂ ਮੈਂ ਐਸਐਚਓ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਰੁਪਏ ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 1 ਮੰਗਦਾ ਉਹ ਤੇਰਾ 20 ਹਜ਼ਾਰੀ ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਪਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁਰਖੇ ਮੈਂ ਮੇਰੇ ਕੋਲ ਏ.ਡੀ.ਐਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏ.ਡੀ.ਐਮ ਕਾਰਡ ਤੋਂ ਪੈਸੇ ਵੀ ਕਢਾਇਆ ਮੁੜ ਕੇ ਐਸ.ਐਚ.ਰ ਮੈਂ ਥਾਣੇ ਜਾ ਕੇ ਫੋਨ ਕੀਤਾ ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ ਤੇ ਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦਾ ਉਹ ਉਹਨਾਂ ਨੇ ਇਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ ਤੇ ਇਹਨੂੰ ਮੈਂ ਫਿਰ ਫੋਨ ਲਾਇਆ ਘੰਟੇ ਬਾਅਦ ਮਾ ਸਰ ਜੀ ਮੇਰੇ ਬੰਦੇ ਦੇ ਛੱਡ ਦਿਓ। ਇਹਨਾਂ ਕਹਾ ਕਾਕਾ ਕੋ ਨਹੀਂ ਛੱਡਦੇ ਨੇ। ਮੈਂ ਪਾਜੀ ਫਿਰ ਅੱਧੇ ਘੰਟੇ ਬਾਅਦ ਲਾਇਆ ਇਹਨਾਂ ਮੇਰਾ ਫੋਨ ਹੀ ਚੁੱਕਿਆ ਦੋ ਜੀ। ਫਿਰ ਮੈਂ 8 ਵਜੇ ਫੋਨ ਲਾਇਆ ਫਿਰ ਨਹੀਂ ਇਹਨਾਂ ਮੇਰਾ ਫੋਨ ਚੁੱਕਿਆ। ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ। ਮੈਂ ਫੋਨ ਕੀਤਾ ਮਗਾ ਇਹ ਆਂਦਾ ਤੈਨੂੰ ਬੰਦੇ ਨਹੀਂ ਮਾ ਦੇਣੇ ਹੈਗੇ ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਸਵੇਰੇ ਹੀ ਫਿਰ ਸਾਹ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਸਾਡਾ ਨਾ ਨਜਾਇਜ਼ ਹੁੰਦੀ ਆ ਬਾਅਦ ਦਿਨਾਂ 10 15 ਮਿੰਟ ਪਹਿਦੇ ਨਾਲ ਫਿਰ ਫੋਨ ਆ ਗਿਆ ਇਹ ਆਂਦੇ ਵੀ ਚਲੋ ਛੱਡ ਦਿੰਨੇ ਮੈਂ ਫੇਰ ਸਰ ਜੀ ਖਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗੱਦੇ ਉਹਨਾਂ ਨੂੰ ਹਾਰਸਮੈਂਟ ਕੀਤਾ ਵਾ 5:30 ਵਜੇ ਮੈਂ ਪੈਸੇ ਦਿੱਤੇ ਆ 10 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰ ਜੀ ਗਾਲੀ ਗਲੋਚ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰ ਜੀ ਤੋਂ ਚੰਗੀ ਨਹੀਂ ਕੀਤੀ ਤੇ ਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਨੇ ਕਹਾ ਵੀ ਮੈਂ ਐਸਚੋ ਲੱਗਾ ਇਥੇ ਇਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਹਾ ਤੇਰੇ ਤੇ ਮੈਂ ਹੁਣੇ ਪਰਚਾ ਕੱਢ ਸਕਦਾ ਹਾਂ ਇਸੇ ਟਾਈਮ ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਤੇ ਸਰ ਜੀ ਕਿ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਨੇ ਮੇਰੇ ਤੋਂ ਇਨੇ ਪੈਸੇ ਲਏ ਆ ਆਹ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹਨੂੰ ਪੁੱਛਲੇ ਵੀ 10000 ਰੁਪਏ ਦਿੱਤਾ ਇਹਨੂੰ ਵੀ ਨਹੀਂ ਦਿੱਤਾ ਸਾਡੇ ਪੈਸੇ ਇਹਨੇ ਦੇ ਕੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਇਹ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਲਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਪੈਸੇ ਲੈ ਕੇ ਛੜਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰ ਨੂੰ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਕੰਮ ਵੀ ਨਹੀਂ ਕਰਦੇ ਕੰਮ ਮੈਂ ਬਾਹਰ ਨਹੀਂ ਕਰਵਾ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮੰਤਾ ਦੇ ਕਹਿਣ ਦਾ ਮਤਲਬ ਕਿ ਅਗਰ ਇਹ ਲੋਕੋ ਦੇ ਖਾਣੇ ਤੇ ਜਿਹੜੇ ਬਕਤਾਂ ਦਾ 10000 ਦੇ ਵਿੱਚ ਖਾੜੇ ਹੋ ਸਕਦਾ ਹੋਊਗਾ ਜੀ ਪੈਸੇ ਦੋ ਕਿ ਹਣੀ ਹੋਊਗਾ ਉਹਦੇ ਵਾਜਾ ਮਾਰਨਦਿਆਂ ਨੂੰ ਫੋਨ ਕਰੋਨੇ ਕਿ ਨਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਜਿਹੜੀ ਅੰਦਰੋਂ ਨਿਕਲਵਾਉਣੀ ਹੈ ਬਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਹੈ ਅਸੀਂ 10000 ਰੁਪਏ ਨੂੰ ਕੋੜ ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਜੀ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਧੂ ਵੀ ਪੇਸ਼ ਹੋਣਾ ਵਾਂ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਉਤਰਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਦੇ ਲਿਆਉਣਾ ਤੇ ਬੰਦੀ ਕਾਨੂੰਨੀ ਕਾਰਵਾਈ ਕਰਨੀ ਹੈ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ੇ ਦੇ ਖਿਲਾਫ ਪਹਿ ਲੈ ਲੈ ਛੱਡਣਦੇ ਆ ਜੱਜ ਖਾਣਾ ਦਾ ਘਰੋ ਕਰਾ ਵੀ ਇਹ ਕਾ ਤੁਹਾਡੀ ਸੁਣਵਾਈ ਨਹੀਂ ਹੁੰਦੀ ਇਹ ਘਰੋ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਥੇ ਲਾਂਗਾ ਬੰਦ ਕਰਾਂਗੇ ਜੀ ਜੀ ਸਚਾਈ ਆ ਸਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਠੀਕ ਹੈ ਜੀ ਚੁਬਾਲਤਾਂ ਜਿਲ੍ਹਾ ਤਰਨਤੰਦ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਹੈ ਮਹਾਰਾਜ ਨਾਮ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਮੈਂ ਚੈਨਲ ਵਾਲਿਆਂ ਨੂੰ ਉਧਰ ਪਈ 10000 ਰੁਪਏ ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਮੈਜਰ ਕਰਦੇ ਮੈਨੂੰ ਕੀ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀਗਾ ਜੀ ਮੈਂ ਉਸ ਦਿਨ ਇੱਥੇ ਹੀ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਨਹੀਂ ਮੈਂ ਉਸ ਦਿਨ ਪਟਾਲੇ ਸੀ ਮੈਂ ਸਾਰਾ ਕੁਝ ਪਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘਟਾਈ ਹੈ ਆਪਣੀ ਮੈਂ ਉਸ ਦਿਨ ਪਟਾਲੇ ਸੀ ਤੁਹਾਡੇ ਮੁਕਾਬਲ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਹੈ ਕੋਈ ਗੱਲ ਹੀ ਨਹੀਂ ਗਈ ਜੀ ਝੂਠੇ ਜਦੋਂ ਮੈਂ ਹੈ ਹੀ ਨਹੀਂ ਪਟਾਲੇ ਆ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹੁੰਚਾ ਦਿੱਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਕੇ ਖਬਰ ਲਵਾਵਾਂਗਾ ਨਹੀਂ ਉਹ ਕੋਈ ਉਹ ਸਾਬਤ ਕਰੇ ਆਹ ਸਾਬਤ ਕਰੇ ਤੁਹਾਡੇ ਕੋਈ ਦੁਕਾਣ ਹੈਗੀ ਉਹਦੀ ਕਾਦੀ ਤੁਹਾਡੇ ਕੋਲ ਕੋਈ ਕਾਰਜ ਹੈ ਤੇ ਬੋਲਿਓ ਜਿਹੜੀ ਮੇਰੇ ਮੇਰੇ ਪੈ ਹੈ ਬਾਰੇ ਮੰਗ ਕਰਦੇ ਦੀ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਹਾਲੇ ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ ਉੱਥੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਅਕਸ਼ਰਾ ਕੋਲੋਂ ਮੰਗ ਕੀਤੀ ਹੈ ਦੇਖੋ ਇਹ ਸਾਡੇ ਅਕਸ਼ਰਾ ਦਾ ਕੰਮ ਆ ਉਹਨਾਂ ਕਢਾ ਲੈਣੀ ਹੈ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਨਹੀਂ ਠੀਕ ਹੈ